ਸੋਨਾ ਚਾਂਦੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਸੋਨੇ ਚਾਂਦੀ ਦੀਆਂ ਅਚਾਨਕ ਕੀਮਤਾਂ ਡਿੱਗ ਗਈਆਂ ਨੇ। ਦੱਸਦੇ ਕਿ 1 ਕਿਲੋ ਚਾਂਦੀ ਦੀ ਕੀਮਤ 94,000 ਰੁਪਏ ਦੱਸੀ ਜਾ ਰਹੀ ਹੈ। ਤਾਂ ਸੋਨੇ ਚਾਂਦੀ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜੇਕਰ ਤੁਸੀਂ ਰਾਮਨਵਮੀ ਤੋਂ ਪਹਿਲਾਂ ਸੋਨਾ ਅਤੇ ਚਾਂਦੀ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਪਹਿਲਾਂ ਅੱਜ ਯਾਨੀ ਕਿ ਸ਼ਨੀਵਾਰ ਦੇ ਨਵੀਨਤਮ ਰੇਟਾਂ ਦੀ ਜਾਂਚ ਜ਼ਰੂਰ ਕਰਿਆ ਕਰੋ। ਅੱਜ ਦੱਸ ਦਈਏ ਕਿ 5 ਅਪ੍ਰੈਲ ਹੈ ਤੇ 5 ਅਪ੍ਰੈਲ ਸੋਨੇ ਦੀ ਕੀਮਤ ਫਿਰ ਤੋਂ 980 ਰੁਪਏ ਪ੍ਰਤੀ 10 ਗ੍ਰਾਮ, ਚਾਂਦੀ ਦੀ ਕੀਮਤ ਜਿਹੜੀ ਕਿ ਦੱਸਦੀ ਹੈ ਕਿ 5000 ਰੁਪਏ ਪ੍ਰਤੀ ਕਿਲੋਗ੍ਰਾਮ ਡਿੱਗ ਗਈ ਹੈ। ਨਵੀਆਂ ਕੀਮਤਾਂ ਤੋਂ ਬਾਅਦ ਸੋਨੇ ਦੀ ਕੀਮਤ 90,000 ਦੇ ਨੇੜੇ ਅਤੇ ਚਾਂਦੀ ਦੀ ਕੀਮਤ 94,000 ਦੇ ਨੇੜੇ ਪਹੁੰਚ ਗਈ ਹੈ। ਤਾਂ ਅੱਜ ਦੱਸ ਦਈਏ ਕਿ 2025 ਹੈ, 5 ਅਪ੍ਰੈਲ ਨੂੰ ਸਰਾਫਾ ਬਾਜ਼ਾਰ ਦੇ ਵੱਲੋਂ ਜਾਰੀ ਕੀਤੇ ਗਏ ਸੋਨੇ ਅਤੇ ਚਾਂਦੀ ਦੇ ਅਨੁਸਾਰ 12 ਰੈਕਟ ਸੋਨੇ ਦੀ ਕੀਮਤ 83,250 ਰੁਪਏ ਅਤੇ 24 ਰੈਕਟ ਦੀ ਕੀਮਤ 90,810 ਰੁਪਏ ਅਤੇ 18 ਗ੍ਰਾਮ ਸੋਨੇ ਦੀ ਦਰ ਜਿਹੜੀ ਕਿ 98 68,120 ਰੁਪਏ ਦੇ ਉੱਤੇ ਟ੍ਰੈਂਡ ਕਰ ਰਹੀ ਹੈ। ਤਾਂ 1 ਕਿਲੋ ਚਾਂਦੀ ਅੱਜ ਦਾ ਰੇਟ ਜੇਕਰ ਗੱਲ ਕੀਤੀ ਜਾਵੇ ਤਾਂ 94,000 ਰੁਪਏ ਹੈ। ਤਾਂ ਦੱਸ ਦਈਏ ਕਿ ਦਿੱਲੀ ਸਰਾਫਾ ਬਾਜ਼ਾਰ ਦੇ ਵਿੱਚ ਅੱਜ 10 ਗ੍ਰਾਮ ਸੋਨੇ ਦੀ ਕੀਮਤ 68,120 ਰੁਪਏ ਹੋ ਚੁੱਕੀ ਹੈ। ਕੋਲਕਾਤਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੋਲਕਾਤਾ ਤੇ ਮੁੰਬਈ ਦੇ ਸਰਾਫਾ ਬਾਜ਼ਾਰ ਦੇ ਵਿੱਚ 67,990 ਰੁਪਏ ਹੋ ਚੁੱਕੀ ਹੈ ਤੇ ਇੰਦੌਰ ਅਤੇ ਭੋਪਾਲ ਦੇ ਵਿੱਚ ਸੋਨੇ ਦੀ ਕੀਮਤ 68,120 ਰੁਪਏ ਹੈ। ਚੇਨਈ ਸਰਾਫਾ ਬਾਜ਼ਾਰ ਦੇ ਵਿੱਚ ਇਸ ਦੀ ਕੀਮਤ 68,450 ਰੁਪਏ ਦੇ ਉੱਤੇ ਵਪਾਰ ਕਰ ਰਹੀ ਹੈ। ਤਾਂ ਅੱਜ ਹੀ ਜਾ ਕੇ ਤੁਸੀਂ ਸੋਨਾ ਖਰੀਦ ਸਕਦੇ ਹੋ। ਬੇਹੱਦ ਵੱਡਾ ਮੌਕਾ ਜਿਹੜਾ ਕਿ ਕਹਿ ਸਕਦੇ ਆ ਰਾਮਨਵਮੀ ਨੂੰ ਲੈ ਕੇ, ਕਿਉਂਕਿ ਤਿਉਹਾਰ ਦਾ ਅੱਗੇ ਸੀਜ਼ਨ ਆ ਰਿਹਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਵਿਆਹ ਸ਼ਾਦੀ ਦੇ ਸਮਾਗਮ ਵੀ ਬਹੁਤ ਹੁੰਦੇ ਨੇ, ਕਈਆਂ ਦੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ। ਤਾਂ ਤੁਸੀਂ ਜੇਕਰ ਸੋਨਾ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਹੁਣੀ ਜਾ ਕੇ ਤੁਸੀਂ ਮਾਰਕੀਟ ਦੇ ਵਿੱਚ ਸੋਨਾ ਖਰੀਦ ਸਕਦੇ ਹੋ। ਭੋਪਾਲ ਅਤੇ ਇੰਦੌਰ ਦੇ ਵਿੱਚ ਅੱਜ 10 ਗ੍ਰਾਮ ਸੋਨੇ ਦੀ ਕੀਮਤ 83,250 ਰੁਪਏ ਹੈ। ਜੈਪੁਰ, ਲਖਨਊ, ਦਿੱਲੀ ਸਰਾਫਾ ਬਾਜ਼ਾਰ ਦੇ ਵਿੱਚ ਅੱਜ 10 ਗ੍ਰਾਮ ਸੋਨੇ ਦੀ ਕੀਮਤ 83,250 ਰੁਪਏ। ਹੈਦਰਾਬਾਦ, ਕੇਰਲ, ਕੋਲਕਾਤਾ, ਮੁੰਬਈ ਸਰਾਫਾ ਬਾਜ਼ਾਰ ਦੇ ਵਿੱਚ 83,100 ਰੁਪਏ ਦੇ ਉੱਤੇ ਟ੍ਰੈਂਡਿੰਗ ਕਰ ਰਹੀ ਹੈ। ਤੇ ਅੱਜ ਭੋਪਾਲ ਅਤੇ ਇੰਦੌਰ ਦੇ ਵਿੱਚ 10 ਗ੍ਰਾਮ ਸੋਨੇ ਦੀ ਕੀਮਤ 90,710 ਰੁਪਏ ਹੈ ਅਤੇ ਦਿੱਲੀ, ਜੈਪੁਰ, ਲਖਨਊ ਅਤੇ ਚੰਡੀਗੜ੍ਹ ਦੇ ਵਿੱਚ ਸਰਾਫਾ ਬਾਜ਼ਾਰ ਦੇ ਵਿੱਚ 10 ਗ੍ਰਾਮ ਸੋਨੇ ਦੀ ਕੀਮਤ 90,810 ਰੁਪਏ ਹੈ। ਤਾਂ ਹੈਦਰਾਬਾਦ, ਕੇਰਲ, ਬੰਗਲੌਰ ਅਤੇ ਮੁੰਬਈ ਦੇ ਸਰਾਫਾ ਬਾਜ਼ਾਰ ਦੇ ਵਿੱਚ 90,660 ਰੁਪਏ ਹੈ। ਤਾਂ ਚੇਨਈ ਸਰਾਫਾ ਬਾਜ਼ਾਰ ਦੇ ਵਿੱਚ 90,660 ਰੁਪਏ ਦੇ ਉੱਤੇ ਟ੍ਰੈਂਡ ਕਰ ਰਹੀ ਹੈ। ਤਾਂ ਦੱਸ ਦਈਏ ਕਿ ਜੈਪੁਰ, ਕੋਲਕਾਤਾ, ਜਿਹੜੀ ਕਿ ਅੱਜ ਨਵੀਆਂ ਨਵੀਨਤਮ ਕੀਮਤਾਂ ਜਿਹੜੀ ਤੁਹਾਨੂੰ ਦੱਸ ਦਈਏ ਕਿ ਜੈਪੁਰ, ਕੋਲਕਾਤਾ ਤੇ ਹੈਦਰਾਬਾਦ, ਲਖਨਊ, ਮੁੰਬਈ, ਦਿੱਲੀ ਸਰਾਫਾ ਬਾਜ਼ਾਰ ਦੇ ਵਿੱਚ 1 ਕਿਲੋ ਚਾਂਦੀ ਦੀ ਕੀਮਤ 94,000 ਰੁਪਏ ਹੈ। ਚੇਨਈ, ਮਦੁਰਾਈ, ਹੈਦਰਾਬਾਦ ਅਤੇ ਕੇਰਲ ਦੇ ਸਰਾਫਾ ਬਾਜ਼ਾਰ ਦੇ ਵਿੱਚ ਇਸ ਦੀ ਕੀਮਤ 1,07,900 ਰੁਪਏ ਹੈ। ਭੋਪਾਲ ਅਤੇ ਇੰਦੌਰ ਦੇ ਵਿੱਚ 1 ਕਿਲੋ ਚਾਂਦੀ ਦੀ ਕੀਮਤ 98,900 ਰੁਪਏ ਦੇ ਉੱਤੇ ਚੱਲ ਰਹੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸੋਨੇ ਨੂੰ ਲੈ ਕੇ। ਸੋਨਾ ਖਰੀਦਣ ਦੇ ਜਿਹੜੇ ਕਿ ਸ਼ੌਕੀਨ ਨੇ, ਉਹ ਅੱਜ ਹੀ ਜਾ ਕੇ ਇਹਨਾਂ ਦੇ ਉੱਤੇ ਇਹਨਾਂ ਮਾਰਕੀਟ ਦੇ ਵਿੱਚ ਜਾ ਕੇ ਸੋਨਾ ਖਰੀਦ ਸਕਦੇ ਨੇ।